ਹਰਾਮਕਾਰੀ ਔਰ ਲੋਭ ਮੂਰਤੀ ਪੂਜਾ ਕਰੇ, ਉਹਦੇ ਨਾਲ ਸੰਗਤੀ ਨਾ ਕਰਨੀ ਔਰ ਨਾ ਹੀ ਉਹਦੇ ਨਾਲ ਰੋਟੀ ਖਾਣੀ।
ਪੀਸ ਕਾਨਫਰੰਸ, ਪਿਆਰ ਦੀ ਸਭਾ ਲਾਉਂਦੇ ਪਏ ਨੇ, ਉਹਨੂੰ ਰੋਕਣ ਵਾਸਤੇ ਅਸੀਂ ਇਹ ਸਾਰਾ ਪ੍ਰਬੰਧ ਕਰਦੇ ਪਏ ਹਾਂ। ਕ੍ਰਿਸਚਨ ਸਾਰੇ ਹਰਾਮਖੋਰ ਨੇ ਜਿਹੜੇ ਜੀਸਸ ਦੀ ਮੂਰਤੀਆਂ ਪੂਜਦੇ ਪਏ ਨੇ। ਬਈ ਆ ਜਾ ਮੈਦਾਨ 'ਚ, ਨਰੂਲਾ ਕਹਿੰਦਾ ਵੀ ਪੂਰਾ ਦਿਨ ਚੱਲੇਗਾ, ਮੈਂ ਤੇਰੇ ਨਾਲ ਪੂਰਾ ਦਿਨ ਬੈਠਣ ਨੂੰ ਤਿਆਰ, ਤੁਸੀਂ ਬਾਈਬਲ ਤੇ ਬੈਠੋ ਨਾ ਮੇਰੇ ਨਾਲ। ਔਨ ਰੈਕੋਰਡ ਇਹ ਕਿਉਂ ਨਹੀਂ ਆਪਣਾ ਧਰਮ ਚੇਂਜ ਕਰਦੇ ਪਏ? ਫਿਰ ਜਿਹੜੇ ਇਹ ਬੰਦੇ ਦੱਬੇ ਜਾ ਰਹੇ ਨੇ, ਕੀ ਉਹ ਹਿੰਦੂ ਨੇ, ਸਿੱਖ ਨੇ ਕਿ ਈਸਾਈ ਨੇ? ਸਾਨੂੰ ਸਰਟੀਫਿਕੇਟ ਸਭ ਦੇ ਚਾਹੀਦੇ ਆ। ਅਸੀਂ ਇਕੱਲੇ ਨਹੀਂ ਹੈ, ਉਧਰ ਚੰਡੀਗੜ੍ਹ ਦੇ ਵਿੱਚ ਪੈਂਟਾਕੋਸਟਲਸ, ਕੈਥੋਲਿਕਸ, ਉਹ ਸਾਰੇ ਇਹਨਾਂ ਖਿਲਾਫ ਪ੍ਰੋਟੈਸਟ ਕਰਦੇ ਪਏ ਨੇ ਵੀ ਇਹ ਪਖੰਡ ਨੂੰ ਬੰਦ ਕਰੋ, ਇਹ ਕੋਈ ਧਰਮ ਨਹੀਂ ਜੋ ਚਲਾ ਰਹੇ ਨੇ। ਤੇ ਸਾਡੀ ਤਾਂ ਹੁਣ ਇਹੋ ਕੋਸ਼ਿਸ਼ ਰਹੇਗੀ ਬੀਜੇਪੀ ਇੱਥੇ ਆਵੇ ਤਾਂ ਕਿ ਇਹਨਾਂ ਨੂੰ ਨੱਥ ਪਵੇ, ਨਹੀਂ ਤਾਂ ਇਹ ਤੇ ਇਹਨਾਂ ਨੇ ਵੇਚ ਕੇ ਖਾ ਜਾਣਾ ਪੂਰਾ Punjab ਸਾਡਾ। ਪ੍ਰਭੂ ਨੇ ਇਹ ਕਿਹਾ ਸੀ ਕਿ ਮੈਂ ਸਿਰਫ ਇਜ਼ਰਾਈਲ ਦੀਆਂ ਗਵਾਚੀਆਂ ਭੇਡਾਂ ਵਾਸਤੇ ਆਇਆ ਵਾਂ, ਤੇ ਇਹ Punjab ਹੈ, ਇਜ਼ਰਾਈਲ ਨਹੀਂ, ਉੱਥੇ ਜਾ ਕੇ ਕਰੋ ਆਪਣੇ ਪ੍ਰਭੂ ਦਾ ਪ੍ਰਚਾਰ। ਦੇਖੋ, ਇੱਕ ਤੇ ਪੈਸਾ ਚੜ੍ਹਦਾ ਹੈ, ਇਹਨਾਂ ਕੋਲ ਪੈਸਾ ਹੈ।
ਕ੍ਰਿਸਚਨ ਭਾਈਚਾਰੇ ਵੱਲੋਂ ਪ੍ਰੋਗਰਾਮ ਹੋ ਰਿਹਾ, ਉਹ ਪ੍ਰੋਗਰਾਮ ਨਹੀਂ ਹੋਣ ਦਿੱਤਾ ਜਾਏਗਾ। ਇਹਨਾਂ ਦਾ ਪ੍ਰੋਗਰਾਮ ਬੰਦ ਕੀਤਾ ਜਾਵੇ ਤੇ ਜੇ ਉੱਥੇ ਕਿਸੇ ਦਾ ਵੀ ਜਾਨੀ ਮਾਲੀ ਨੁਕਸਾਨ ਹੋਏਗਾ, ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਏਗਾ।
ਇਹ ਕੌਣ ਹੁੰਦੇ ਨੇ ਕਹਿਣ ਵਾਲੇ? ਇਹ ਇਹੀ ਹਿੰਦੂ ਨੇ, ਇਹ ਕੋਈ ਬਾਹਰੋਂ ਤਾਂ ਨਹੀਂ ਆਏ। ਹਸਪੀਟਲ ਦੇ ਅੰਦਰ ਪੇਸ਼ੈਂਟ ਪਏ ਆ ਨਾ ਜਿਹੜੇ, ਉਹਨਾਂ ਨੂੰ ਠੀਕ ਕਰਕੇ ਵਿਖਾ ਦਿਓ, ਅਸੀਂ ਸਾਰੇ ਇਹਨਾਂ ਦੇ ਨਾਲ ਹੋ ਜਾਵਾਂਗੇ। ਇੱਕ ਹੱਥ ਲਾਉਣ ਦੇ ਨਾਲ ਬੰਦਾ ਇੰਨਾ ਕੁ ਭੁੜਕਦਾ, 20 ਫੁੱਟ ਉੱਤੇ ਜਾਂਦਾ ਆ, ਤੇ ਉਹ ਕੀ ਆ?
ਜੀ, ਮੇਰਾ ਨਾਮ ਗੁਰਪ੍ਰੀਤ ਸਿੰਘ ਹੈ, ਮੁਖੀ ਉਦਾਸੀਨ ਟਕਸਾਲ ਇੰਟਰਨੈਸ਼ਨਲ।
ਬਾਬਾ ਜੀ, ਅੱਜ ਦੀ ਮੀਟਿੰਗ ਔਰ ਕਿਸ ਮੁੱਦੇ ਤੇ ਹੈ ਜੀ?
ਮੁੱਦਾ ਇਹ ਹੈ, ਜਿਹੜਾ ਇਹਨਾਂ ਨੇ ਫਿਰ ਪਖੰਡ ਸ਼ੁਰੂ ਕੀਤਾ ਹੋਇਆ ਹੈ, ਅੰਮ੍ਰਿਤਸਰ ਦੇ ਵਿੱਚ ਕਰਨ ਜਾ ਰਹੇ ਨੇ ਪੀਸ ਕਾਨਫਰੰਸ, ਪਿਆਰ ਦੀ ਸਭਾ ਲਾਉਂਦੇ ਪਏ ਨੇ, ਉਹਨੂੰ ਰੋਕਣ ਵਾਸਤੇ ਅਸੀਂ ਇਹ ਸਾਰਾ ਪ੍ਰਬੰਧ ਕਰਦੇ ਪਏ ਹਾਂ। ਇਹ 30 ਜੁਲਾਈ ਨੂੰ ਹੋ ਰਹੀ ਹੈ ਜੀ।
ਇਤਰਾਜ਼ ਕੀ ਹੈ ਤੁਹਾਨੂੰ?
ਇਤਰਾਜ਼ ਇਹ, ਜੇ ਅਗਰ ਪਿਆਰ ਦਾ ਸੁਨੇਹਾ ਤੇ ਪਿਆਰ ਤੇ ਇਹ ਇਹਨਾਂ ਦੀ ਕਿਸੇ ਮੈਨੂੰ ਦਿਖਾ ਦਿਓ ਵੀ ਜਿਹੜੇ ਦੂਜੇ ਧਰਮ ਬਾਰੇ ਪਿਆਰ ਦਿਖਾਉਂਦੇ ਹੋਣ, ਨਾ ਹਿੰਦੂ ਧਰਮ ਬਾਰੇ। ਹੁਣ ਇਹ ਮੂਰਤੀ ਪੂਜਨ ਦੇ ਖਿਲਾਫ, ਜਿਹੜੇ ਮੂਰਤੀ ਪੂਜਾ ਕਰਦੇ ਉਹ ਹਰਾਮਖੋਰ ਨੇ, ਪਰ ਇਹਨਾਂ ਨੂੰ ਇਹ ਨਹੀਂ ਪਤਾ ਕਿ ਮਦਰ ਮੈਰੀ ਪੂਜੀ ਜਾ ਰਹੀ ਹੈ, ਪੂਰਾ ਵੈਟੀਕਨ ਭਰਿਆ ਪਿਆ। ਕੀ ਉਹ ਕ੍ਰਿਸਚਨ ਸਾਰੇ ਹਰਾਮਖੋਰ ਨੇ ਜਿਹੜੇ ਜੀਸਸ ਦੀ ਮੂਰਤੀਆਂ ਪੂਜਦੇ ਪਏ ਨੇ, ਜਿਹੜੇ ਮਦਰ ਮੈਰੀ ਨੂੰ ਪੂਜਦੇ ਪਏ ਨੇ? ਕੀ ਉਹ ਸਾਰੇ ਹਰਾਮਖੋਰ ਨੇ ਇਹਨਾਂ ਦੇ ਮੁਤਾਬਿਕ? ਇਹ ਇਕੱਲੇ ਕ੍ਰਿਸਚਨ ਰਹਿ ਗਏ ਨੇ ਸਾਰੇ? ਮੈਂ ਅਮਰੀਕਾ ਚੋਂ ਆਇਆ ਔਰ 30 ਸਾਲ ਉੱਥੇ ਮੈਂ ਰਿਹਾ ਅਮਰੀਕਾ 'ਚ। ਮੈਂ ਬਾਈਬਲ ਪੜ੍ਹਦਾ ਵੀ, ਬਾਈਬਲ ਪੜ੍ਹਾਉਂਦਾ ਵੀ ਹਾਂ। ਜਿਹੜਾ ਬਾਰਟ ਅਰਮਨ ਹੈ ਨਾ, ਉਹਦਾ ਮੈਂ ਰੀਡਰ ਰਹਿ ਚੁੱਕਾ ਹਾਂ। ਜਿਹਨੇ ਮੈਨੂਸਕ੍ਰਿਪਟ ਨੇ ਉਹ ਮੇਰੇ ਹੱਥਾਂ ਦੇ ਇਕੱਠੇ ਕੀਤੇ ਨਾਲ ਬਾਰਟ ਅਰਮਨ ਦੇ ਰਹਿ ਕੇ। ਸੋ ਇਹਨਾਂ ਨੂੰ ਬਾਈਬਲ ਦਾ ਪਤਾ ਕਿ ਅੱਜ ਤੱਕ ਇੱਕ ਬੰਦਾ, ਮੇਰਾ ਖੁੱਲ੍ਹਾ ਚੈਲੰਜ ਸੀ ਨਰੂਲੇ ਨੂੰ, ਬਈ ਆ ਜਾ ਮੈਦਾਨ 'ਚ, ਨਰੂਲਾ ਕਹਿੰਦਾ ਵੀ ਪੂਰਾ ਦਿਨ ਚੱਲੇਗਾ, ਮੈਂ ਤੇਰੇ ਨਾਲ ਪੂਰਾ ਦਿਨ ਬੈਠਣ ਨੂੰ ਤਿਆਰ, ਤੁਸੀਂ ਬਾਈਬਲ ਤੇ ਬੈਠੋ ਨਾ ਮੇਰੇ ਨਾਲ। ਤੁਸੀਂ ਇਹ ਕਹਿ ਰਹੇ ਵੀ ਜਿਹੜੇ ਮੂਰਤੀ ਪੂਜਾ ਕਰਦੇ ਹਰਾਮਖੋਰ ਨੇ, ਤੁਸੀਂ ਦੂਸਰੇ ਲੰਗਰ ਨੂੰ ਤੁਸੀਂ ਹਰਾਮ ਕਹਿ ਰਹੇ ਹੋ ਵੀ ਲੰਗਰ ਨਹੀਂ ਛਕਣਾ ਕਿਸੇ ਦਾ। ਇਹਨਾਂ ਖੋਤਿਆਂ ਨੂੰ ਇਹ ਨਹੀਂ ਪਤਾ ਕਿ ਉਹ ਵਰਸ ਕਹਿੰਦੀ ਕੀ ਹੈ। ਉਦੋਂ ਪੇਗਨਸ ਹੁੰਦੇ ਸੀਗੇ ਜਿਨ੍ਹਾਂ ਨੂੰ ਮੂਰਤੀ ਨੂੰ ਭੋਗ ਲੱਗਦਾ ਸੀ ਮੀਟ ਦਾ, ਸ਼ਰਾਬ ਦਾ, ਉਹ ਮਨ੍ਹਾ ਕੀਤਾ ਸੀ, ਸਾਡੇ ਨਾ ਮੀਟ ਬਣਦਾ ਨਾ ਸ਼ਰਾਬ ਬਣਦੀ ਹੈ, ਇੱਥੇ ਪਿਓਰ ਸਾਤਵਿਕ ਭੋਜਨ ਬਣਦਾ ਵਾ। ਇਹਨਾਂ ਨੂੰ ਇਹ ਨਹੀਂ ਪਤਾ ਵੀ ਉਹ ਵਰਸ ਕਹਿੰਦੀ ਕੀ ਹੈ। ਦੂਜਾ, ਇਹਨਾਂ ਜੇਕਰ ਪਿਆਰ ਦਾ ਸੁਨੇਹਾ ਦੇਣਾ, ਸਾਡੇ ਵਾਂਗੂ ਦੋ।
ਜੇ ਹਿੰਦੂ ਸਿੱਖ ਭਾਈਚਾਰਾ ਇੱਕ ਦੂਜੇ ਆਉਂਦੇ ਜਾਂਦੇ ਆ, ਮੱਥਾ ਟੇਕਦੇ ਆ, ਸਤਿਕਾਰ ਕਰਦੇ ਆ। ਹੁਣ ਇਹ ਦੇਵੀ ਦੇਵਤੇ ਨੂੰ ਗਾਲਾਂ ਕੱਢਦੇ ਆ, ਇਹ ਕੋਈ ਸ਼ਰਮਾ ਸ਼ਰਮਾ ਕਰਕੇ ਇੱਥੇ ਕੁੜੀ ਆ। ਫਿਰ ਇਹ ਸਾਡੇ ਕੋਟੇ ਖਾਂਦੇ ਪਏ ਨੇ। ਔਨ ਰੈਕੋਰਡ ਇਹ ਕਿਉਂ ਨਹੀਂ ਆਪਣਾ ਧਰਮ ਚੇਂਜ ਕਰਦੇ ਪਏ? ਫਿਰ ਜਿਹੜੇ ਇਹ ਬੰਦੇ ਦੱਬੇ ਜਾ ਰਹੇ ਨੇ, ਕੀ ਉਹ ਹਿੰਦੂ ਨੇ, ਸਿੱਖ ਨੇ ਕਿ ਈਸਾਈ ਨੇ? ਸਾਨੂੰ ਸਰਟੀਫਿਕੇਟ ਸਭ ਦੇ ਚਾਹੀਦੇ ਆ। ਹੁਣ ਪ੍ਰਸ਼ਾਸਨ ਤੋਂ ਦੇਵਾਂਗੇ ਅੰਗੂਠਾ, ਦਿੱਲੀ ਤੱਕ ਜਾਵਾਂਗੇ ਜੇ ਨਹੀਂ ਟਲਣਗੇ ਤੇ।
ਕਿਸ ਦਿਨ ਹੋ ਰਹੀ ਹੈ ਤੇ ਕਿੱਥੇ ਹੋ ਰਹੀ ਹੈ ਜੀ ਇਹ ਸਭਾ?
ਇਹ 30 ਜੁਲਾਈ ਨੂੰ ਹੋ ਰਹੀ ਹੈ ਅੰਮ੍ਰਿਤਸਰ ਦੇ ਵਿੱਚ, ਮੰਡੀ ਹੋ ਰਹੀ ਹੈ। ਸੋ 30 ਜੁਲਾਈ ਨੂੰ ਜਿੰਨੀਆਂ ਨਿਹੰਗ ਸਿੰਘ ਜਥੇਬੰਦੀਆਂ ਸਾਰੀਆਂ ਇੱਥੇ ਇਕੱਠੀਆਂ ਹੋ ਰਹੀਆਂ ਨੇ। ਅੱਜ ਜਿੰਨਾ ਹਿੰਦੂ ਸਮਾਜ ਸਾਡੇ ਨਾਲ ਹੈ, ਵਾਲਮੀਕ ਸਮਾਜ ਸਾਡੇ ਨਾਲ ਹੈ, ਰਵਿਦਾਸ ਸਮਾਜ ਸਾਡੇ ਨਾਲ ਹੈ, ਸਾਰੇ ਅਸੀਂ ਇਕੱਠੇ ਹੋ ਰਹੇ ਹਾਂ ਇਸ ਪਖੰਡ ਦੇ ਖਿਲਾਫ। ਅਸੀਂ ਇਕੱਲੇ ਨਹੀਂ ਹੈ। ਉਧਰ ਚੰਡੀਗੜ੍ਹ ਦੇ ਵਿੱਚ ਪੈਂਟਾਕੋਸਟਲਸ, ਕੈਥੋਲਿਕਸ, ਉਹ ਸਾਰੇ ਇਹਨਾਂ ਖਿਲਾਫ ਪ੍ਰੋਟੈਸਟ ਕਰਦੇ ਪਏ ਨੇ ਵੀ ਇਹ ਪਖੰਡ ਨੂੰ ਬੰਦ ਕਰੋ, ਇਹ ਕੋਈ ਧਰਮ ਨਹੀਂ ਜੋ ਚਲਾ ਰਹੇ ਨੇ।
ਉਹ ਕਹਿੰਦੇ ਅਸੀਂ ਤਾਂ ਪ੍ਰਚਾਰ ਕਰ ਰਹੇ ਹਾਂ ਸਿਰਫ।
ਕਿਹੜਾ ਪ੍ਰਚਾਰ? ਤੁਸੀਂ ਨਫ਼ਰਤ ਪੈਦਾ ਕਰ ਰਹੇ ਹੋ ਨਾ ਬਾਰਡਰ ਸਟੇਟ ਦੇ ਵਿੱਚ। ਕੀ ਇਹ ਸਾਡੇ ਗੁਰੂ ਘਰ ਮੱਥਾ ਟੇਕ ਸਕਦੇ ਆ? ਕੀ ਸਾਡੇ ਨਾਲ ਬਹਿ ਕੇ ਲੰਗਰ ਛਕ ਸਕਦੇ ਆ? ਨਹੀਂ ਛਕ ਸਕਦੇ। ਫਿਰ ਕਾਹਦਾ ਪਿਆਰ ਹੈ? ਇਹ ਇੱਕ ਕਲਟ ਹੈ, ਇੱਕ ਜਿਵੇਂ ਕਲੱਬ ਹੁੰਦਾ, ਇਹ ਕਲੱਬ ਦੇ ਮੈਂਬਰ ਨੇ, ਇਹ ਆਪਣੇ ਕਲੱਬ ਵਾਸਤੇ ਕੰਮ ਕਰਦੇ ਆ। ਇਹ ਕਿਸੇ ਗੈਰ ਕ੍ਰਿਸਚੀਅਨ ਨੂੰ ਨਾ ਤੇ ਸਕੂਲਾਂ ਦੇ ਵਿੱਚ ਫ੍ਰੀ ਹੈ, ਨਾ ਉਹਨੂੰ ਕਿਸੇ ਨੂੰ ਬੈਨੀਫਿਟ ਹੈ। ਇਸ ਨੂੰ ਇਹ ਕਲਟ ਵਾਸਤੇ ਕੰਮ ਕਰ ਰਹੇ ਨਾ। ਇਹ ਬੇੜਾ ਗਰਕ ਹੈ ਕਾਂਗਰਸ ਦਾ, ਜਿਨ੍ਹਾਂ ਨੇ ਇਹਨਾਂ ਨੂੰ ਵੈਟ ਲਾ ਕੇ ਦਿੱਤਾ ਜਿਹੜਾ ਫੋਰਨ ਮਾਈਨੋਰਿਟੀ ਐਕਟ ਦੇ ਥਰੂ। ਇਹ ਕਾਂਗਰਸ ਦਾ ਬੇੜਾ ਗਰਕ ਹੈ ਜਿਹਨੇ ਇਹਨਾਂ ਇੰਨੀ ਖੁੱਲ੍ਹ ਦਿੱਤੀ ਹੋਈ ਹੈ। ਜਿੰਨਾ ਸਟੇਟਾਂ 'ਚ ਬੀਜੇਪੀ ਹੈ, ਉਹਨਾਂ ਸਟੇਟਾਂ ਦੀ ਇਹਨਾਂ ਨਾਸਾਂ ਕਸੀਆਂ ਪਈਆਂ ਨੇ। ਤੇ ਸਾਡੀ ਤਾਂ ਹੁਣ ਇਹੋ ਕੋਸ਼ਿਸ਼ ਰਹੇਗੀ ਬੀਜੇਪੀ ਇੱਥੇ ਆਵੇ ਤਾਂ ਕਿ ਇਹਨਾਂ ਨੂੰ ਨੱਥ ਪਵੇ, ਨਹੀਂ ਤਾਂ ਇਹ ਤੇ ਇਹਨਾਂ ਨੇ ਵੇਚ ਕੇ ਖਾ ਜਾਣਾ ਪੂਰਾ Punjab ਸਾਡਾ। ਭਾਵੇਂ ਕਰੋੜਾਂ 'ਚ ਹੋਵੇ ਨਾ, ਭੇਡਾਂ ਤੇ ਭੇਡਾਂ ਰਹਿਣਗੀਆਂ ਨਾ। ਉਹਨਾਂ ਲੱਖਾਂ 'ਚ ਕੋਈ ਇੱਕ ਬੰਦਾ ਬਾਈਬਲ ਦੀ ਗੱਲ ਕਰ ਸਕਦਾ ਹੈ? ਕਿਸੇ ਇੱਕ ਬੰਦੇ ਨੂੰ ਪਤਾ ਵੀ ਕਿੰਨੇ ਕਿੰਨੇ ਮੈਨੂਸਕ੍ਰਿਪਟਸ ਨੇ? ਇਹਨਾਂ ਦੇ ਜਿਹੜੇ ਪਾਸਟਰ ਨੇ, ਨਰੂਲਾ ਹੋ ਜੇ, ਚਾਹੇ ਉੱਥੇ ਬਾਹਰ ਗੰਜਾ ਬੈਠਾ ਇੱਕ, ਉਹ ਕੀ ਨਾਂ ਉਹਦਾ ਕਰਕੇ ਉਹਦਾ ਨਾਮ ਹੈ ਇਕਬਾਲ, ਜਾਂ ਹੋਰ ਦੂਜੇ ਤੀਜੇ ਨੇ, ਖੁੱਲਾ ਚੈਲੰਜ ਹੈ ਅੱਜ ਵੀ, ਜਿੱਥੇ ਮਰਜ਼ੀ ਬਹਿ ਜਾਓ, ਬਿਨਾਂ ਬਾਈਬਲ ਚੱਕੇ ਤੁਹਾਨੂੰ ਡਿਬੇਟ ਕਰਾਂਗੇ। ਆਉਣਗੇ ਮੈਦਾਨ 'ਚ? ਨਹੀਂ ਆ ਸਕਦੇ। ਸੋ ਇਹ ਪਖੰਡ ਨੇ, ਅਸੀਂ ਪਖੰਡ ਦੇ ਖਿਲਾਫ ਹੈ, ਅਸੀਂ ਧਰਮ ਦੇ ਖਿਲਾਫ ਬਿਲਕੁਲ ਨਹੀਂ ਹੈਗੇ। ਜਿਹੜੇ ਜਿਹੜੇ ਕੈਥੋਲਿਕਸ ਨੇ, ਪੈਂਟਾਕੋਸਟਲ ਨੇ, ਉਹ ਅੱਜ ਵੀ ਸਾਡੇ ਨਾਲ ਨੇ।
ਪਰ ਇੱਕ ਆਸ਼ੀਰਵਾਦ ਆ ਜਾਂ ਪ੍ਰਭੂ ਦਾ ਪਿਆਰ ਵੰਡ ਰਹੇ ਆ, ਅਸੀਂ ਪਖੰਡ ਨਹੀਂ ਕਰਦੇ ਇਹਦਾ।
ਪ੍ਰਭੂ ਨੇ ਇਹ ਕਿਹਾ ਸੀ ਕਿ ਮੈਂ ਸਿਰਫ ਇਜ਼ਰਾਈਲ ਦੀਆਂ ਗਵਾਚੀਆਂ ਭੇਡਾਂ ਵਾਸਤੇ ਆਇਆ ਵਾਂ, ਤੇ ਇਹ Punjab ਹੈ, ਇਜ਼ਰਾਈਲ ਨਹੀਂ। ਉੱਥੇ ਜਾ ਕੇ ਕਰੋ ਆਪਣੇ ਪ੍ਰਭੂ ਦਾ ਪ੍ਰਚਾਰ।
ਹੁਣ ਤੁਹਾਡੇ ਨਾਲ ਜਥੇਬੰਦੀਆਂ
ਕਿਹੜੀ ਕਿਹੜੀਆਂ ਨਾਲ?
ਤਾਂ ਬਾਬਾ ਲੱਕੀ ਨਾਥ ਜੀ ਨੇ, ਸਨੀ ਨਾਥ ਜੀ ਸਾਡੇ ਨਾਲ ਨੇ, ਫਿਰ ਮਹੰਤ ਗਿਰੀ ਜੀ ਸਾਡੇ ਨਾਲ ਨੇ, ਅਰੁਣ ਜੀ ਨਾਲ ਨੇ, ਮਨਜੀਤ ਸੰਧੂ ਸਾਡੇ ਨਾਲ ਨੇ,
ਮੰਤ ਸੁੰਦਰ ਗਿਰੀ, ਮੰਦਰ ਹਰੀ ਹਰੀ ਨਾਰਾਇਣ ਗਿਰੀ,
ਹਰੇ ਨਾਰਾਇਣ ਗਿਰੀ ਜੀ ਆਏ ਹੋਏ ਨੇ ਸਾਡੇ ਕੋਲ, ਬਾਬਾ ਮੇਜਰ ਸਿੰਘ ਸੋਢੀ ਨੇ, ਔਰ ਸਾਡੇ ਜਿੰਨੇ ਵੀ ਦਸ਼ਮੇਸ਼ ਤਰਨਾ ਦਲ ਦੇ ਜਿੰਨੇ ਸਾਡੇ ਜਥੇਦਾਰ ਨੇ, ਸਾਰੇ ਸਾਡੇ ਨਾਲ ਨੇ। ਉਹ ਸਭ ਨੇ ਚਾਲੇ ਮਾਰਨੇ ਨੇ। ਉਹ 30 ਜੁਲਾਈ ਨੂੰ ਅਸੀਂ ਇਹ ਸਾਰਾ ਹਾਲ ਬਾਜ਼ਾਰ ਔਰ ਆਹ ਧਰਮ ਜਾਗਰਣ ਸਾਡੇ ਨਾਲ ਨੇ, ਇਹ ਸਾਰਾ ਅਸੀਂ ਬੰਦ ਕਰਨਾ ਇੱਥੇ।
ਧਰਮ ਜਾਗਰਣ ਨਾਲ।
ਬਾਬਾ ਜੀ ਤੁਹਾਡੇ ਵੱਲੋਂ
ਪ੍ਰਸ਼ਾਸਨ ਮਿਲਣਾ ਚਾਹੀਦਾ, ਪ੍ਰਸ਼ਾਸਨ ਮਿਲੇ ਸਾਨੂੰ।
ਤੇ ਤੁਸੀਂ ਮਿਲੋਗੇ ਜਾਂ
ਨਹੀਂ, ਲੋੜ ਪ੍ਰਸ਼ਾਸਨ ਨੂੰ, ਸਾਨੂੰ ਲੋੜ ਨਹੀਂ ਹੈਗੀ। ਪਰ ਜੇ ਪ੍ਰਸ਼ਾਸਨ ਆਪਣਾ ਕੰਮ ਕਰਦਾ ਹੁੰਦਾ ਤੇ ਇਹ Punjab ਦੀ ਡੈਮੋਗ੍ਰਾਫੀ ਚੇਂਜ ਹੁੰਦੀ ਹੈ।
ਕੀ ਸਮਝਦੇ
ਬਾਰਡਰ ਸਟੇਟ ਹੈ, ਜੇ ਇਹਨੂੰ ਸੀਰੀਅਸਲੀ ਨਹੀਂ ਲਓਗੇ ਤੇ ਬਰਬਾਦ ਹੋ ਜਾਏਗੀ ਇਹ।
ਮਹਾਰਾਜ ਜੀ, ਲੱਕੀ ਵੈਦ ਜੀ ਵੱਲੋਂ ਕਾਫੀ ਦੇਰ ਮੰਗ ਪੱਤਰ ਵੀ ਦਿੱਤੇ ਗਏ, ਪਰ ਹਜੇ ਤੱਕ ਪ੍ਰਸ਼ਾਸਨ ਉਹਦੀ ਕੋਈ ਕਾਰਵਾਈ ਨਹੀਂ ਕੀਤੀ। ਕੀ ਸਮਝਦੇ ਹੋ?
ਦੇਖੋ, ਇੱਕ ਤੇ ਪੈਸਾ ਚੜਦਾ ਹੈ, ਇਹਨਾਂ ਕੋਲ ਪੈਸਾ ਹੈ। ਹੁਣ ਇਹਨਾਂ ਦਾ ਪੈਸਾ ਆਉਂਦਾ ਕਿੱਥੇ, ਕੋਈ ਟਰੇਸ ਨਹੀਂ ਕਰ ਰਿਹਾ। ਹੁਣ ਅਸੀਂ ਜਿਹੜੀ ਪੀਆਈਐਲ ਪਾ ਰਹੇ ਹਾਂ, ਉਹ ਜੋ ਅਸੀਂ ਹਾਈ ਕੋਰਟ 'ਚ ਲੱਗੇ ਹੋਏ ਹਾਂ, ਅਸੀਂ ਇਸੇ ਕੰਮ 'ਚ ਲੱਗੇ, ਇਹਨਾਂ ਦਾ ਪੈਸਾ ਬੰਦ ਕਰਾਇਆ ਜਾਵੇ। ਪੈਸਾ ਆਉਂਦਾ ਕਿੱਥੋਂ, ਇਹਨਾਂ ਨੂੰ ਟੈਕਸ ਕਿਉਂ ਨਹੀਂ ਪੈ ਰਿਹਾ?
ਆ ਪੂਰੇ ਤੌਰ ਤੇ 30 ਜੁਲਾਈ ਨੂੰ ਬੰਦ ਕੀਤਾ ਜਾਏਗਾ ਨਾ ਜੀ?
ਪੂਰਾ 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 ਪਾਸ਼ਾ। ਨਿਹੰਗ ਫਿਰ ਕੀ ਕਰਦੇ ਹੁੰਦੇ ਆ? ਨਿਹੰਗ ਫਿਰ ਉਹੀ ਕਰਨਗੇ।
ਫਿਰ ਵਾਹਿਗੁਰੂ ਵਾਹਿਗੁਰੂ ਕਹਿ ਛਾਲਾਂ ਮਾਰ ਕੇ ਭੱਜਣਗੇ ਸਾਰੇ।
ਤੁਹਾਡੇ ਤੇ ਵੀ ਕਿੰਤੂ ਪਰੰਤੂ ਹੁੰਦਾ ਜੀ, ਤੁਸੀਂ ਹਮੇਸ਼ਾ ਆਂਦੇ ਜੀ ਕੈਲੀਫੋਰਨੀਆ ਚੱਲ ਜਾਂਦੇ ਹੋ ਬਾਅਦ ਵਿੱਚ।
ਕਿੱਥੇ ਗਿਆ ਮੈਂ? 1.5 ਸਾਲ ਹੋ ਗਿਆ ਮੈਨੂੰ, ਗਿਆ ਮੈਂ ਕਿਤੇ? ਔਰ ਦੂਜੀ ਗੱਲ, ਕੋਈ ਦੂਜਾ ਮੁੱਦਾ ਦਿਖਾਓ ਜਿਹੜਾ ਚੁੱਕਿਆ ਹੋਇਆ ਅਜੇ ਤੱਕ। ਮੈਂ ਇੱਕੋ ਮੁੱਦਾ ਚੁੱਕਿਆ ਸੀ ਸਾਰਿਆਂ ਨੇ 1.5 ਸਾਲ ਤੋਂ। ਤੁਸੀਂ ਉਹਦੀ ਫਾਲਤੂ ਦੇਖਿਆ ਮੈਨੂੰ ਕਿਸੇ ਹੋਰ ਮੁੱਦੇ ਤੇ ਗੱਲ ਕਰਦੇ ਆ? ਇਹੋ ਹੀ ਸਾਡਾ ਮੁੱਦਾ, ਅਸੀਂ ਇਸ ਨੂੰ ਰੋਕਣਾ। ਔਰ ਇਸੇ ਵਾਸਤੇ ਆਪਣਾ ਘਰ-ਬਾਰ ਛੱਡ ਕੇ ਇੱਥੇ ਬੈਠਾ ਮੈਂ ਗਰਮੀ 'ਚ ਆ ਕੇ ਅਸੀਂ।
ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਅੱਜ ਸਾਰੇ ਹੀ ਸੰਤ ਸਮਾਜ ਇਕੱਠਾ ਹੋਇਆ, ਹਿੰਦੂ ਸੰਤ ਸਮਾਜ ਵੀ ਇਕੱਠਾ ਹੋਇਆ, ਗੁਰਪ੍ਰੀਤ ਉਦਾਸੀ ਜੀ, ਮਹੰਤ ਅਰੁਗਨ ਜੀ, ਹਰੀ ਨਾਰਾਇਣ ਜੀ, ਹੋਰ ਵੀ ਇੱਥੇ ਸੰਤ ਸਮਾਜ ਆਪਣੇ ਬੈਠੇ, ਜਸਵਿੰਦਰ ਜੀ ਮਹੰਤ ਜੀ। ਤੇ ਜੋ 30 ਜੁਲਾਈ ਨੂੰ ਦਾਣਾ ਮੰਡੀ ਵਿੱਚ ਕ੍ਰਿਸਚਨ ਭਾਈਚਾਰੇ ਵੱਲੋਂ ਪ੍ਰੋਗਰਾਮ ਹੋ ਰਿਹਾ, ਉਹ ਪ੍ਰੋਗਰਾਮ ਨਹੀਂ ਹੋਣ ਦਿੱਤਾ ਜਾਏਗਾ, ਉਹ ਪ੍ਰੋਗਰਾਮ ਨੂੰ ਰੋਕਿਆ ਜਾਏਗਾ। ਤੇ ਮੈਂ ਹੋਰ ਵੀ ਸੰਗਤਾਂ ਨੂੰ ਅਪੀਲ ਕਰਦਾ ਵੀ ਦਾਣਾ ਮੰਡੀ ਜਿਹੜਾ ਪ੍ਰੋਗਰਾਮ ਉਹ ਨਹੀਂ ਕੀਤਾ ਜਾਵੇਗਾ, ਕਿਉਂਕਿ ਇਹ ਜਿਹੜਾ ਪਖੰਡਵਾਦ ਬਹੁਤ ਹੀ ਚੱਲਦਾ ਪਿਆ। ਪਿੱਛੇ ਜੇ ਵੀ ਥੋੜੇ ਦਿਨਾਂ ਦੀ ਗੱਲ ਏ, ਵੱਲੇ ਵਿੱਚ ਇੱਕ ਨਾਂ ਦੀ ਕੁੜੀ ਨਾਲ, ਉਹਨੂੰ ਕੈਂਸਰ ਸੀ, ਉਹ ਕੁੜੀ ਨੂੰ ਉਹਨੂੰ ਕਹਿ ਦਿੱਤਾ ਗਿਆ ਵੀ ਤੈਨੂੰ ਇਲਾਜ ਕਰਾਉਣ ਦੀ ਲੋੜ ਨਹੀਂ ਹੈਗੀ, ਤੂੰ ਪ੍ਰੇ ਨਾਲ ਠੀਕ ਹੋ ਜਾਏਗੀ। ਦੇਖੋ ਜੀ, ਪ੍ਰੇ ਨੇ ਆਪਣਾ ਕੰਮ ਕਰਨਾ, ਜਿਹੜਾ ਮੈਡੀਕਲ ਇਲਾਜ ਹੈ ਉਹਨੇ ਆਪਣਾ ਕੰਮ ਕਰਨਾ, ਠੀਕ ਹੈ, ਕਿਉਂਕਿ ਦੋਨੇ ਹੀ ਚੀਜ਼ਾਂ ਜ਼ਰੂਰੀ ਆ। ਪਰ ਉਹਨਾਂ ਵੱਲੋਂ ਇਹ ਕਿਹਾ ਜਾਂਦਾ ਏ ਵੀ ਪ੍ਰੇ ਦੀ ਇਕੱਲੀ ਲੋੜ ਹੈ, ਮੈਡੀਸਨ ਦੀ ਲੋੜ ਨਹੀਂ ਹੈਗੀ, ਕਿਉਂਕਿ ਯਾਨੀ ਕਿ ਮੈਡੀਸਨ ਵੀ ਉਨੀ ਜ਼ਰੂਰੀ ਹੈ। ਮੈਡੀਸਨ ਜਾਏਗੀ ਤੇ ਬੰਦਾ ਠੀਕ ਹੋਏਗਾ, ਨਹੀਂ ਤੇ ਫਿਰ ਡਾਕਟਰਾਂ ਦੀ ਕੀ ਲੋੜ ਹੈ? ਫਿਰ ਡਾਕਟਰ ਦੇ ਘਰ ਬਹਿ ਜਾਣ, ਹਸਪੀਟਲ ਬੰਦ ਕਰ ਦੇਣ। ਤੇ ਮੈਂ ਇਹੋ ਹੀ ਸਾਰੇ ਪ੍ਰਸ਼ਾਸਨ ਨੂੰ ਵੀ ਕਹਾਂਗਾ ਵੀ ਇਹਨਾਂ ਦਾ ਪ੍ਰੋਗਰਾਮ ਬੰਦ ਕੀਤਾ ਜਾਵੇ, ਤੇ ਜੇ ਉੱਥੇ ਕਿਸੇ ਦਾ ਵੀ ਜਾਨੀ ਮਾਲੀ ਨੁਕਸਾਨ ਹੋਏਗਾ, ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਹੰਤ ਜਸਵਿੰਦਰ ਗਿਰੀ, ਸ਼੍ਰੀ ਪੰਚ ਦਸ਼ਨਾਮ ਭੈਰਵ ਜੂਨਾ ਅਖਾੜਾ, ਹਰਿਦੁਆਰ। 30 ਜੁਲਾਈ ਨੂੰ ਜਿਹੜਾ ਕਾਰਜਕ੍ਰਮ ਕ੍ਰਿਸ਼ਨਾ ਦੁਆਰਾ ਕੀਤਾ ਜਾ ਰਿਹਾ ਹੈ, ਅਸੀਂ ਸਾਰੇ ਹੀ ਉਹਨਾਂ ਦੇ ਖਿਲਾਫ ਹਾਂ ਤੇ ਅਸੀਂ 30 ਜੁਲਾਈ ਨੂੰ ਇਹ ਕਾਰਜਕ੍ਰਮ ਨਹੀਂ ਹੋਣ ਦੇਣਾ।
ਮਹਾਰਾਜ ਜੋ
ਬਾਬਾ ਆਪਣਾ ਗੁਰਪ੍ਰੀਤ ਸਿੰਘ ਜੀ ਉਦਾਸੀ, ਮਹੰਤ ਅਰੁਣ ਗਿਰੀ ਜੀ, ਸ਼ਨੀਨਾਥ ਜੀ, ਮਹੰਤ ਨਰਾਇਣ ਗਿਰੀ ਜੀ, ਲੱਕੀ ਵੈਦ ਜੀ, ਧਰਮ ਜਾਗਰਣ ਤੋਂ ਰਾਜਕੁਮਾਰ ਜੀ, ਅਸ਼ੋਕ ਜੀ, ਆਪਣਾ ਕੁਲਦੀਪ ਭਗਤ ਜੀ ਤੇ ਹੋਰ ਵੀ ਸੰਗਤ ਤੇ ਜਥੇ, ਬਾਬਾ ਮੇਜਰ ਸਿੰਘ ਜੀ, ਹੋਰ ਵੀ ਸਾਰੇ ਨਿਹੰਗ ਸਿੰਘ ਜਥੇਬੰਦੀਆਂ ਸਾਡੇ ਨਾਲ ਹੈ। ਔਰ 30 ਜੁਲਾਈ ਨੂੰ ਅਸੀਂ ਪੂਰੇ ਜ਼ੋਰਾਂ ਨਾਲ ਪੂਰੇ ਸ਼ਹਿਰ ਦੇ ਵਾਸੀਆਂ ਨੂੰ ਵੀ ਅਸੀਂ ਕਵਾਂਗੇ ਕਿ ਹਿੰਦੂ ਧਰਮ ਸੰਤਾਂ ਨੂੰ ਵੀ ਕਵਾਂਗੇ, ਨਿਕਲ ਕੇ ਬਾਹਰ ਆਓ ਤੇ ਇਸ ਕੰਮ ਨੂੰ ਆਪਾਂ 30 ਜੁਲਾਈ ਨੂੰ ਰੋਕਣਾ। ਅਸੀਂ ਤੇ ਉਹਨਾਂ ਦੇ ਬਾਰੇ ਕਦੀ ਅੱਜ ਤੱਕ ਗੱਲ ਨਹੀਂ ਕੀਤੀ, ਲੇਕਿਨ ਉਹ ਲੋਕ ਕਦੀ ਹੁਣ ਜਿਵੇਂ ਮੂਰਤੀ ਪੂਜਾ ਨਾ ਨਹੀਂ ਕਰਨਾ ਜੀ, ਹਰਾਮਖੋਰ ਨੇ ਜੀ। ਇਹ ਕੌਣ ਹੁੰਦੇ ਨੇ ਕਹਿਣ ਵਾਲੇ? ਇਹ ਇਹੀ ਹਿੰਦੂ ਨੇ, ਇਹ ਕੋਈ ਬਾਹਰੋਂ ਤਾਂ ਨਹੀਂ ਆਏ। ਨਾ ਤੇ ਕਦੀ ਕ੍ਰਿਸਚਨ ਇੱਥੇ ਕੋਈ ਆਇਆ ਤੇ ਨਾ ਤੇ ਕੋਈ ਯਿਸੂ ਇੱਥੇ ਆਇਆ। Punjab 'ਚ ਕਿਹੜੇ ਯਿਸੂ ਦੀ ਐਂਟਰੀ ਹੋਈ ਆ ਜਿਹੜਾ ਇਹ ਕਹਿੰਦੇ ਨੇ?
ਇੱਥੇ ਤੇ ਗੁਰੂਆਂ ਦੀ ਧਰਤੀ ਏ ਤੇ ਇਹ ਗੁਰੂਆਂ ਦੀ ਧਰਤੀ ਰਹਿਣੀ ਏ। ਅੱਜ ਵੀ ਮੰਨ ਲੈਣਗੇ ਚੰਗੇ ਰਹਿਣਗੇ, ਕੱਲ ਵੀ ਮੰਨ ਲੈਣਗੇ ਚੰਗੇ ਰਹਿਣਗੇ, ਨਹੀਂ ਤੇ ਅਸੀਂ ਅਦਾਲਤ ਦਾ ਦਰਵਾਜ਼ਾ ਖੜਕਾਉਂਦੇ ਹੋਏ ਦਿੱਲੀ ਸਰਕਾਰ ਦਾ ਦਰਵਾਜ਼ਾ ਵੀ ਖੜਕਾਵਾਂਗੇ।
ਪਰ ਉਹ ਆਂਹਦੇ ਪਿਆਰ ਦਾ ਸੁਨੇਹਾ ਦਿੱਤਾ ਜਾ ਰਿਹਾ ਸਿਰਫ।
ਕੋਈ ਪਿਆਰ ਦਾ ਸੁਨੇਹਾ ਨਹੀਂ ਜੀ। ਇਹ ਭੂਤ ਪ੍ਰੇਤ ਹਨਾ ਠੀਕ ਕਰ ਦਿੱਤਾ, ਕੈਂਸਰ ਠੀਕ ਕਰ ਦਿੱਤਾ, ਇਹ ਠੀਕ ਕਰ ਦਿੱਤਾ, ਉਹ ਠੀਕ ਕਰ ਦਿੱਤਾ। ਉਹ ਮੰਜੀ ਤੇ ਚੁੱਕ ਕੇ ਅਸੀਂ ਇਹਨਾਂ ਨੂੰ ਇਹ ਚੈਲੰਜ ਕਰਦੇ ਕਿ ਤੁਸੀਂ ਹਸਪੀਟਲ ਦੇ ਅੰਦਰ ਪੇਸ਼ੈਂਟ ਪਏ ਆ ਨਾ ਜਿਹੜੇ, ਉਹਨਾਂ ਨੂੰ ਠੀਕ ਕਰਕੇ ਵਿਖਾ ਦਿਓ, ਅਸੀਂ ਸਾਰੇ ਇਹਨਾਂ ਦੇ ਨਾਲ ਹੋ ਜਾਂਗੇ। ਅਸੀਂ ਆਪਣਾ ਧਰਮ ਛੱਡ ਕੇ ਇਹਨਾਂ ਨਾਲ ਧਰਮ, ਇਹਨਾਂ ਦਾ ਧਰਮ ਲੈ ਲਾਂਗੇ। ਇਹ ਠੀਕ ਤੇ ਕਰਨ। ਦੋ, ਮੈਂ ਇਹਨਾਂ ਨੂੰ ਖੁੱਲਾ ਚੈਲੰਜ ਕਰਦਾ, ਇਹ ਦੋ ਬੰਦੇ ਠੀਕ ਕਰ ਦੇਣ, ਪੈਰਾਲਾਈਜ਼ ਪੇਸ਼ੈਂਟ ਠੀਕ ਕਰਕੇ ਨਾ ਇਹ ਖੜਾ ਕਰ ਦੇਣ ਉਸੇ ਵਕਤ ਹੀ। ਇਹ ਤੇ ਇੱਕ ਪਖੰਡਵਾਦ ਆ ਔਰ ਇਹ ਖਰੀਦੇ ਹੋਏ ਲੋਕ ਨੇ, ਉਹਨਾਂ ਨੂੰ ਤਨਖਾਹ ਮਿਲਦੀ ਆ। ਉਹ ਪਿੰਡਾਂ ਚੋਂ ਆਲੇ ਦੁਆਲਿਓਂ ਕਿੱਥੋਂ ਕਿੱਥੋਂ ਕੁੜੀਆਂ ਮੁੰਡਿਆਂ ਨੂੰ ਲੈ ਆਉਂਦੇ ਨੇ, ਉਹਨਾਂ ਨੂੰ ਪੂਰਾ ਇੱਕ ਸਕਿੱਟ ਤਿਆਰ ਕੀਤਾ ਜਾਂਦਾ ਆ। ਉਹ ਸਕਿੱਟ ਦੇ ਮੁਤਾਬਿਕ ਉਹ ਉਸ ਤਰ੍ਹਾਂ ਹੀ ਨੱਚਦੇ ਟੱਪਦੇ ਨੇ। ਇੱਕ ਹੱਥ ਲਾਉਣ ਦੇ ਨਾਲ ਬੰਦਾ ਇੰਨਾ ਕੁ ਭੁੜਕਦਾ 20 ਫੁੱਟ ਉੱਤੇ ਜਾਂਦਾ ਆ। ਤੇ ਉਹ ਕੀ ਆ? ਮੈਂ ਇਸ ਚੀਜ਼ ਨੂੰ ਜੋ ਖੁੱਲਾ ਚੈਲੰਜ ਕਰਦਾ, ਆਓ ਭੂਤ ਪ੍ਰੇਤ ਜੇ ਦੇਖਣੇ ਫਿਰ ਤੁਹਾਨੂੰ ਅਸੀਂ ਦਿਖਾਉਂਦੇ ਭੂਤ ਪ੍ਰੇਤ ਕੀ ਹੁੰਦੇ ਨੇ। ਚਲੇ ਤੁਹਾਨੂੰ ਭੂਤ ਪ੍ਰੇਤ ਕੀ ਹੁੰਦੇ ਨੇ। ਇਹ ਕੀ ਕਿਸੇ ਨੂੰ ਉਂਗਲੀ ਲੜ ਗਿਆ ਹੁੰਦਾ ਤੇ ਸੱਪ ਲੜ ਗਿਆ ਉਹਨਾਂ ਨੂੰ। ਇਹ ਤਾਂ ਗਲਤ ਹੈ। ਔਰ ਜੇ ਇਹ ਬੰਦੇ ਗਲਤ ਨੇ, ਔਰ ਅੱਜ ਵੀ ਅਸੀਂ ਕਹਿੰਦੇ ਆ ਕਿ ਇਹ ਬੰਦੇ ਬਣ ਜਾਣ ਤੇ ਚੰਗੇ ਰਹਿਣਗੇ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਰਕਾਰ ਤੋਂ ਇਹ ਵੀ ਮੰਗ ਕਰਾਂਗੇ ਕਿ ਇਹ ਲੋਕਾਂ ਦਾ ਜਿਹੜੀ ਨੈਸ਼ਨੈਲਿਟੀ ਉਹ ਖਤਮ ਕੀਤੀ ਜਾਵੇ। ਅਗਰ ਜਿਹੜਾ ਤਾਂ ਮਸੀਹ ਧਰਮ ਹੀ ਕੋਈ ਨਹੀਂਗਾ, ਦੱਸੋ ਕਿਹੜਾ ਧਰਮ ਜੇ? ਨਹੀਂ, ਸੰਮੇਲਨ ਨਹੀਂ ਹੋਣ ਦਿੱਤਾ ਜਾਏਗਾ। ਅਸੀਂ ਪੂਰੇ ਜ਼ੋਰਾਂ ਦੇ ਨਾਲ ਸਭ ਦੇ ਸਾਥੀਆਂ ਦੇ ਨਾਲ ਹੈਗੇ ਆ, ਚਾਹੇ ਸਾਨੂੰ ਉੱਥੇ ਕੁਝ ਵੀ ਕਰਨਾ ਪਵੇ ਅਸੀਂ ਕਰਾਂਗੇ।
ਨਾਮ ਦੱਸ ਦਿਓ ਵੀਰ ਜੀ ਪਹਿਲਾਂ।
ਮੇਰਾ ਨਾਮ ਲੱਕੀ ਵੈਦ ਜੀ, Punjab ਪ੍ਰਧਾਨ ਭਗਵਾਨ ਵਾਲਮੀਕੀ ਵੀਰ ਸੈਨਾ। ਜਿਹੜਾ ਮਸਲਾ ਸੀਗਾ ਮਿਤੀ 30 ਜੁਲਾਈ ਦਾ, ਜਿਹੜਾ ਅਖੌਤੀ ਪਾਸਟਰਾਂ ਵੱਲੋਂ ਜਿਹੜਾ ਸਮਾਗਮ ਕੀਤਾ ਜਾ ਰਿਹਾ ਵਾ, ਔਰ ਅੱਜ ਜਿਹਨੂੰ ਕਹਿੰਦੇ ਨਾ ਕਿ 100 ਸੁਨਾਰ ਦੀ ਇੱਕ ਲੁਹਾਰ ਵਾਲਾ ਹਿਸਾਬ ਹੋ ਗਿਆ ਜੇ, ਕਿਉਂਕਿ ਮੈਂ ਕਾਫੀ ਸਮੇਂ ਤੋਂ ਜਿਹੜਾ ਐਫਰਟ ਕਰ ਰਿਹਾ ਸੀਗਾ ਪਰ ਮੈਨੂੰ ਉਹੋ ਜਿਹਾ ਰਿਜ਼ਲਟ ਨਹੀਂ ਸੀ ਮਿਲ ਰਿਹਾ। ਪਰ ਅੱਜ ਜਿਹੜੇ ਸਾਡੇ ਬਹੁਤ ਹੀ ਸਤਿਕਾਰਯੋਗ ਮਾਨਯੋਗ ਸਾਡੇ ਸੰਤ ਬਾਬਾ ਗੁਰਪ੍ਰੀਤ ਸਿੰਘ ਉਦਾਸੀ ਜੀ ਆ, ਔਰ ਹਿੰਦੂ ਸੰਤ ਸਮਾਜ ਜਿਹੜਾ ਵਾ, ਵਾਲਮੀਕੀ ਸੰਤ ਸਮਾਜ ਆ, ਔਰ ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ ਜੀ ਦਾ ਮੈਨੂੰ ਆਸ਼ੀਰਵਾਦ ਪ੍ਰਾਪਤ ਹੋਇਆ ਵਾ। ਔਰ ਜਿਸ ਵੇਲੇ ਮੈਂ ਬਾਬਾ ਜੀ ਦੇ ਧਿਆਨ ਦੇ ਵਿੱਚ ਚੀਜ਼ ਲਿਆਂਦੀ ਆ ਕਿ ਅਖੌਤੀ ਪਾਸਟਰ ਵੱਲੋਂ ਜਿਹੜਾ ਸਾਡੇ ਜਿਹੜਾ ਕੜਾਹ ਪ੍ਰਸ਼ਾਦ ਆ, ਜਿਹੜਾ ਆਪਣਾ ਗੁਰੂ ਸਾਹਿਬਾਨ ਆ, ਔਰ ਜਾਂ ਮੂਰਤੀ ਪੂਜਾ ਬਾਰੇ ਜਿਹੜਾ ਮਾੜਾ ਜਿਹੜੇ ਕੂੜ ਪ੍ਰਚਾਰ ਕੀਤਾ ਜਾ ਰਿਹਾ ਵਾ, ਤੇ ਸੰਤ ਸਮਾਜ ਨੇ ਜਿਹੜਾ ਤੁਰੰਤ ਐਕਸ਼ਨ ਲੈਂਦੇ ਹੋਏ ਜਿਹੜਾ ਕਿ ਅੱਜ ਇੱਥੇ ਆਪਾਂ ਇਕੱਠੇ ਹੋਏ ਆ, ਔਰ ਸੰਤ ਸਮਾਜ ਵੱਲੋਂ ਜਿਹੜਾ ਹੁਕਮਨਾਮਾ ਜਾਰੀ ਕਰ ਦਿੱਤਾ ਗਿਆ ਵਾ ਬਾਬਾ ਮੇਜਰ ਸਿੰਘ ਸੋਢੀ ਜੀ ਵੱਲੋਂ, ਔਰ ਅੱਜ ਸਾਰੇ ਜਿਹੜੇ ਸੰਤ ਸਮਾਜ ਆ ਇਹਨਾਂ ਵੱਲੋਂ ਵੀ ਹੁਕਮਨਾਮਾ ਜਾਰੀ ਹੋ ਚੁੱਕਾ ਵਾ ਕਿ 30 ਜੁਲਾਈ ਦਾ ਜਿਹੜਾ ਪ੍ਰੋਗਰਾਮ ਆ ਉਹ ਪੂਰਨ ਤੌਰ ਤੇ ਜਿਹੜਾ ਬੰਦ ਕੀਤਾ ਜਾਊਗਾ। ਔਰ ਪ੍ਰਸ਼ਾਸਨ ਨੂੰ ਉੱਥੇ ਚੇਤਾਵਨੀ ਦਿੰਦੇ ਆ ਕਿ ਜਿਹੜਾ ਜਲਦ ਤੋਂ ਜਲਦ ਪ੍ਰੋਗਰਾਮ ਬੰਦ ਕਰੇ, ਨਹੀਂ ਤੇ ਜਿਹੜੇ ਇਹਦੇ ਜਿਹੜੇ ਸਿੱਟੇ ਜਿਹੜੇ ਗੰਭੀਰ ਹੋਣਗੇ, ਜਿਹੜਾ ਜ਼ਿੰਮੇਵਾਰ ਜਿਹੜਾ ਪ੍ਰਸ਼ਾਸਨ ਹੋਵੇਗਾ। ਇਤਰਾਜ਼ ਜਿਹੜਾ ਜੀ ਮੈਂ ਪਹਿਲਾਂ ਵੀ ਦੱਸ ਚੁੱਕਿਆ ਵਾਂ ਕਿ ਜਿਹੜਾ ਬਾਰ-ਬਾਰ ਇਹਨਾਂ ਦੇ ਜਿਹੜਾ ਪ੍ਰਚਾਰ ਆ, ਇਹਨਾਂ ਦੇ ਵਿੱਚ ਜਿਹੜਾ ਲੋਕਾਂ ਨੂੰ ਬਿਮਾਰੀਆਂ ਦਾ ਇਲਾਜ ਠੀਕ ਕਰ ਦੋ, ਜਾਂ ਦੇਵੀ ਦੇਵਤਿਆਂ ਨੂੰ ਜਾਂ ਗੁਰੂ ਸਾਹਿਬਾਨਾਂ ਬਾਰੇ ਜਾਂ ਸਾਡੇ ਜਿਹੜੇ ਰਿਚੁਅਲਸ ਹੈਗੇ ਉਹਨਾਂ ਬਾਰੇ ਜਿਹੜਾ ਮਾੜਾ ਬੋਲਦੇ ਆ, ਉਸ ਚੀਜ਼ ਦਾ ਸਾਨੂੰ ਇਤਰਾਜ਼ ਆ। ਔਰ ਇਸ ਕਰਕੇ ਹੀ ਪ੍ਰਸ਼ਾਸਨ ਨੂੰ ਬਕਾਇਦਾ ਮੈਮੋਰੰਡਮ ਦੇ ਚੁੱਕੇ ਆ, ਪਰ ਹਜੇ ਤੱਕ ਪ੍ਰਸ਼ਾਸਨ ਦੇ ਕੰਨ ਤੇ ਜੂੰ ਨਹੀਂ ਸਰਕੀ।
ਜਿਹੜਾ ਪ੍ਰਸ਼ਾਸਨ ਵੀ ਜਿਹੜਾ ਵਾ ਕੁੰਭਕਰਨੀ ਨੀਂਦ ਸੁੱਤਾ ਵਾ ਉਹ, ਪਰ ਅੱਜ ਜਿਹੜੀ ਕਮਾਂਡ ਜਿਹੜੀ ਆ ਔਰ ਸੰਤ ਸਮਾਜ ਨੇ ਆਪਣੇ ਹੱਥ ਲੈ ਲਈ ਆ ਔਰ ਸੰਗਤ ਦੇ ਨਾਲ ਆ ਸਮਾਜ ਦੇ, ਔਰ ਜਿਹੜਾ ਵਾ ਇਹ ਪ੍ਰੋਗਰਾਮ ਜਿਹੜਾ ਪ੍ਰੋਪਰ ਬੰਦ ਕੀਤਾ ਜਾਵੇਗਾ ਉਹਨਾਂ ਦਾ।